ਚਲੋ ਜੀ, ਆਪਾਂ ਆ ਗਏ ਜੀ ਪਿੰਡ ਫੇਰ। ਸਾਡਾ ਕੋਈ ਪਤਾ ਨਹੀਂ ਕਦੋਂ ਪਿੰਡੋਂ ਤੁਰ ਜਾਂਦੇ ਤੇ ਕਦੋਂ ਅਸੀਂ ਆ ਜਾਂਦੇ ਆ। ਇੱਧਰ ਚੱਲ ਰਹੀ ਪੈਕਿੰਗ, ਇੱਧਰ ਰੈਡੀਮੇਡ ਦੀ ਪੈਕਿੰਗ ਚੱਲਣ ਦੀ, ਇੱਧਰ ਸਿਲਾਈ ਦੀ ਪੈਕਿੰਗ ਚੱਲਣ ਦੀ, ਇੱਧਰ ਅਨਸਟਿਚ ਦੀ ਪੈਕਿੰਗ ਚੱਲਣ ਦੀ।
ਸਾਰੇ ਪਾਸੇ ਪੈਕਿੰਗ ਚੱਲ ਰਹੀ ਹੈ। ਇਧਰ ਅਨਸਟਿਚ ਦੀ ਚੱਲਣ ਦੀ। ਹਾਂ, ਉਹੀ ਗੱਲ, ਤਿੰਨੇ ਭੈਣਾਂ ਤੇ ਤਿੰਨੇ ਅਲੱਗ-ਅਲੱਗ ਕੰਮ ਕਰਦੀਆਂ ਹੈ।
ਪੈਕਿੰਗ
ਤਿੰਨੇ ਭੈਣਾਂ ਤਿੰਨੇ ਅਲੱਗ-ਅਲੱਗ ਹੈ।
ਹਾਂ, ਤਿੰਨੇ ਅਲੱਗ ਅਲੱਗ।
ਹਾਂ।
ਆਪਾਂ ਬਸ ਆਹ ਟਾਈਮ ਸੀ, ਸਵੇਰੇ ਆਪਾਂ ਨੇ ਕਿਤੇ ਜਾਣਾ ਤੜਕੇ, ਤੇ ਅਸੀਂ ਕਿਹਾ ਕਿ ਰਾਤ ਨੂੰ ਸਾਰੇ ਕੋਰੀਅਰ ਪੈਕ ਕਰਕੇ ਰੱਖ ਦਈਏ ਤੇ ਸਵੇਰੇ ਫਟਾਫਟ।
ਆਪਾਂ ਕਰਾਵਾਂਗੇ, ਜਦੋਂ ਤੁਸੀਂ ਵੱਡੇ ਹੋਏ ਨਾ ਫਿਰ ਇਹਨੂੰ ਮੋਡੀਫਾਈ ਕਰਾ ਦਾਂਗੇ, ਠੀਕ ਹੈ?
ਮੇਰਾ ਇੰਚੀ ਟੇਪ ਗੁੰਮ ਹੋ ਗਿਆ, ਤੂੰ ਤੇ ਲਿਆ।
ਮੈਂ ਕੀ ਮੰਨਣਾ, ਕੱਚੇ ਮਿਲਣਾ ਆ।
ਇਹਨੇ ਕੀ ਮਿਲਣਾ ਸੀ?
ਕਹਿੰਦੀ ਤੂੰ
ਇਹਨੇ ਕੀ ਇੰਚੀ ਟੇਪ ਨਾਲ
ਮੈਂ
ਨਹੀਂ ਲਿਆ।
ਮਿਲਣਾ?
ਹੁਣੇ ਇੱਕ ਅਮਨਦੀਪ ਨੂੰ ਕਹਿ ਕੇ ਨਹੀਂ, ਮੈਂ ਕਿਹਾ ਆਪਣੇ ਕੋਲ ਕੋਟ ਸੈੱਟ ਆਏ ਵਿਦਆਊਟ ਪਜਾਮਾ।
ਕਹਿੰਦੀ ਕੋਟ ਸੈੱਟ ਆਏ ਬਿਨਾਂ ਪਜਾਮਿਆਂ ਤੋਂ, ਕਹਿੰਦੀ ਪਜਾਮੇ ਨਹੀਂ ਪਾਣੇ ਨਾਲ।
ਐ ਕਹਿਣਾ ਸੀ।
ਫੇਰ
ਫੇਰ
ਉਹ ਕੀ ਕਹਿ ਰਹੀ ਹੈ?
ਨਹੀਂ, ਕੋਟ ਸੈੱਟ ਦਿਖਾ, ਇੱਧਰ ਦਿਖਾ ਦਿਓ ਕੋਟ ਸੈੱਟ।
ਉਹ ਕਹਿੰਦੇ ਹੁਣੀ, ਕਹਿੰਦੀ ਹੁਣੀ, ਕਹਿੰਦੀ ਗੱਲ ਕਰਕੇ ਹਟੀ ਹੈ, ਕਹਿੰਦੀ ਸਾਡੇ ਕੋਲ ਨਵੇਂ ਕੋਟ ਸੈੱਟ ਆਏ ਨੇ ਵਿਦਆਊਟ ਪਜਾਮਾ।
ਹਾਂ, ਉਹ ਦੀਦੀ ਨੂੰ ਐ ਕਹਿਣਾ ਸੀ ਵੀ ਉਹ ਜਿੱਦਾਂ ਦਾ ਮਤਲਬ ਉਹ ਟੇਸਟ ਆਪਣਾ ਦੱਸ ਰਹੇ ਸੀ, ਮੈਂ ਕਿਹਾ ਵੀ ਆਪਣੇ ਕੋਲੇ ਉਵੇਂ ਦੇ ਆਏ ਨੇ ਵੀ ਪੂਰਾ ਸ਼ਰਟ ਜਿੱਡੀ ਲੈਂਥ ਹੈ ਆਪਣੀ, ਜਿੱਦੀ ਆਪਾਂ ਸ਼ਰਟ ਦੀ ਲੈਂਥ ਪਾਉਂਦੇ ਆ।
ਹਾਂ, ਮੇਰੇ ਮੂੰਹ ਚੋਂ ਨਿਕਲ।
ਇਹ ਕਹਿੰਦੇ ਬਿਨਾਂ ਪਜਾਮੇ ਤੋਂ।
ਕੈਮਰਾ ਚੰਗੀ ਤਰ੍ਹਾਂ ਫੜੋ, ਜਿਵੇਂ ਕੈਮਰਾ ਫੜਦੇ ਨੇ ਐਵੇਂ ਫੜੋ ਕੈਮਰਾ, ਐਵੇਂ ਫੜੋ।
ਦੀਦੀ ਆ ਸੱਚ ਕੇ ਦੋਹਰੇ, ਉਹ ਕਹਿੰਦੀ ਤੂੰ ਉਹੀ ਭੇਜ ਜਿਹੜੇ ਵਿਦਆਊਟ ਪਜਾਮਾ ਆਏ ਨੇ, ਕਹਿੰਦੀ ਪਹਿਲਾਂ ਮੈਂ ਉਹੀ ਵੇਖਣਾ।
ਪਾਪਾ, ਮੇਰੀ ਡਰੈਸ ਸਾਰੀ, ਡਰੈਸ ਮੇਰੀ ਪਿੱਛੇ ਸਾਰੀ, ਹਾਂ ਦੇਖਿਓ, ਸਾਰੀ ਖਰਾਬ ਕਰਤੀ ਡਰੈਸ।
ਆਹ ਫਿਰ ਠੀਕ ਹੈ, ਜਦੋਂ ਤੂੰ ਵਿਦਆਊਟ ਪਜਾਮਾ ਕਹਿਤਾ।
ਹਾਂ ਹਾਂ
ਹਾਂ ਹਾਂ, ਦੇਖਿਓ, ਵੱਟ ਪਾ ਦੇ ਸਾਰੇ।
ਵੀਰ ਜੀ ਮੇਰਾ ਨਹੀਂ ਟਾਈਮ ਲੱਗਦਾ, ਦੀਦੀ
ਨੋ, ਬਾਹਰ ਨਹੀਂ ਜਾਣਾ।
ਨਾ ਨਾ ਨਾ,
ਦੇ ਵੀ ਕੱਢ ਦਿਆ ਕਰੋ।
ਬਾਹਰ ਜਾ ਕੇ ਦੱਸਾਂਗਾ ਨਾ ਮੈਂ।
ਇਹ ਕੀ ਗੱਲ ਹੋਈ?
ਇੱਕ ਦਾ ਐਡਰੈਸ ਆਹ ਕੱਢ ਦੋ, ਲੈ ਕੇ ਦੋ ਪੈਨ ਨਹੀਂ ਬਸ
ਮੈਂ ਕੱਢ ਲੈਣਾ ਐਡਰੈਸ। ਹੂੰ।
ਤੇਰੇ ਤੇ ਇੰਜੀ ਟੇਪ ਪਿਆ ਸੀ ਹੈ।
ਪੈਨ ਹੀ ਦੇਖਦਾ। ਆਹੀ ਕਿਹੜਾ ਤੇਰਾ ਇੰਚੀ ਟੇਪ ਲਿਆ?
ਇੱਥੇ ਪਿਆ ਸੀ, ਤੂੰ ਹੀ ਚੁੱਕਿਆ ਹੋਣਾ।
ਲੈ ਮੈਂ ਕੀ ਮਿਲਣਾ ਸੀ?
ਫਿਰ ਸਕੂਲੇ ਆਈ ਬਹਾਨਾ ਨਾ ਲਾ ਦੇਣਾ ਅਗਲਾ, ਤੂੰ ਹੀ ਚੁੱਕਿਆ ਹੋਣਾ, ਤੈਨੂੰ ਸੌਂ ਲੱਗੇ ਤੇਰੇ
ਤੂੰ ਹੀ ਚੁੱਕਿਆ ਹੋਣਾ ਤੇ ਦੱਸਣ ਨਹੀਂ ਦਈ। ਜੇ ਉਹਦੇ ਤੇ ਨਾ ਜ਼ੋਰ ਚੱਲਣਾ ਫਿਰ ਦੂਜੀ ਨੂੰ ਕਹਿਣਾ ਉਹਨੇ ਚੁੱਕਿਆ ਹੋਣਾ, ਦੱਸਣ ਨਹੀਂ
ਤੈਨੂੰ ਸਹੁੰ ਲੱਗੇ ਜਿਸੂ ਦੀ।
ਤੇ ਅੰਨਿਆ ਸੌਂ।
ਦਈ ਮਿਲਣੀ ਜੀ ਨੂੰ। ਉਹ ਕਿੰਨੀ ਘੱਟ ਹੈ ਨਾ
ਕਿੰਨੀ ਲੈਂਥ?
34, 34।
ਨਹੀਂ, ਪਹਿਲਾਂ ਵਾਂਗੂ ਬੋਲਣਾ। ਬਸ ਠੀਕ।
ਉਹ ਗਰਮੀਆਂ ਕਰਕੇ ਉਹ ਕੋਟ ਐ ਲੱਗਣ ਦਿਆ ਵੀ ਹੋਏ।
34।
ਹੋਰ ਐ ਲੱਗਣਾ ਪਰ ਅੰਦਰ ਸਿੱਟੋ ਉਹਨੂੰ ਪੇਟੀ 'ਚ, ਗਰਮੀ
ਹੋਰ
ਇਹਨੂੰ ਬੈੱਡ 'ਚ ਰੱਖ, ਫਰਸ਼ ਤੇ ਪਾ ਲਈ ਜਦੋਂ ਠੰਡ ਆ ਗਈ।
ਬੜੀ ਹੈ, ਸਿਆਲ 'ਚ ਵੇਖੀ ਕਿੰਨਾ ਪਿਆਰਾ ਲੱਗਣਾ ਇਹ।
ਠੰਡ 'ਚ ਤੇ ਇਹੀ,
ਇਹ ਤੇ ਦੇਖੀ, ਜਿਹਦੇ ਹੱਥ ਚੜ ਗਿਆ ਉਹਨੇ ਪਾਈ ਜਾਣਾ, ਇਹ ਨਹੀਂ ਪਤਾ ਜਿਹਦੇ ਵਾਸਤੇ ਆਇਆ ਉਹਨੂੰ ਮਿਲੇ ਹੀ ਨਾ।
ਠੰਡ 'ਚ ਇਹੀ ਸੋਹਣਾ ਲੱਗਣਾ ਹੈ। ਉਹ ਤੇ ਸਾਡੇ ਘਰ ਸਾਰਿਆਂ ਦੇ ਇਹੀ ਲੱਛਣ, ਜਿਹਦੇ ਹੱਥ ਚੜ ਗਈ ਉਹਨੇ ਪਾ ਲੈਣੀ।
ਕਿਉਂਕਿ ਇਹ ਲੁੱਕ ਵੀ ਇਹਦੀ ਅੱਡ ਜੀ ਹੈ ਨਾ, ਸੋਹਣੀ ਲੁੱਕ ਆ, ਬੰਦੇ ਵੀ ਪਾ ਸਕਦੇ, ਜਨਾਨੀਆਂ ਵੀ ਪਾ ਸਕਦੀਆਂ।
ਆਹ ਕੱਪ ਜਦੋਂ ਮੇਰੇ ਕੋਲ ਲੈ ਕੇ ਨਾਲ ਜੇ ਮਾਂ ਦੀ ਧੀ ਚ ਚਾਹ ਪਾ ਕੇ ਪੀ ਗਈ, ਹੌਲੀ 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 ਮੈਂ ਇਹਨੂੰ ਸਕੂਲ ਕਰਨਾ ਸ਼ੁਰੂ ਕਰ ਦੇਣਾ।
ਇਹ ਇੱਕ ਦਿਨ ਮੈਂ ਪੀਣੀ ਕਿ ਮੇਰਾ ਕੱਪ, ਮੇਰਾ ਕੱਪ ਦੂਜੇ ਦਿਨ ਲੱਭਣਾ ਨਹੀਂ ਹੈਗਾ।
ਉਸ ਤੋਂ ਬਾਅਦ ਇਹ ਲੱਭਣਾ ਨਹੀਂ ਹੈਗਾ।
ਹਾਂ, 18 ਦੇਖ ਲਓ ਭੈਣੋ, ਫਿਰ ਏਦਾਂ ਚੈਕਿੰਗ ਵੀ ਹੁੰਦੀ ਮੈਜ਼ਰਮੈਂਟਾਂ ਦੀ ਵੀ ਕਿਹੜਾ ਕਿੰਨਾ ਬਣ ਗਿਆ ਹਨਾ।
ਹਾਂ, ਕੋਈ ਕਨਫਿਊਜ਼ਨ ਨਹੀਂ। ਫਿਰ ਕਈ ਤਾਂ ਮਾੜੀ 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 ਜੀ ਗੱਲ ਪਿੱਛੇ ਵੀ ਉਹ ਕਹਿ ਦਿੰਦੇ ਨੇ, ਹਾਏ ਆ ਐ ਬਣ ਗਿਆ।
ਕਿਉਂਕਿ ਅਸੀਂ ਦੇਖਿਆ ਸੀਗਾ,
ਮਾੜਾ ਮੋਟਾ ਤਾਂ ਹੋ ਹੀ ਜਾਂਦੀ ਐਡਜਸਟਮੈਂਟ ਐਡੀ ਕੁ ਤਾਂ।
ਹਾਂ ਉਹ ਵੀ ਹੋ ਗਿਆ। ਬਾਕੀ ਕੱਲ ਅਸੀਂ ਦੇਖਿਆ ਸੀਗਾ, ਇੱਕ ਕਹਿੰਦੇ ਕਾਫੀ ਭੈਣਾਂ ਆਈਆਂ ਸੀਗੀਆਂ ਸਾਡੇ ਆਪਣੇ ਉਹਦੇ ਭੈਣਾਂ ਦੇ ਬੁਟੀਕ ਦੇ ਚੈਨਲ ਤੇ, ਜਿਹੜੇ ਕਹਿ ਰਹੇ ਸੀਗੇ ਕਿ ਰੇਟ ਬਹੁਤ ਨੇ ਕੁਛ ਵੀ। ਤੇ ਦੇਖੋ ਫੇਰ ਉਹੀ ਆ ਜਾਂਦੀ ਬਾਰ-ਬਾਰ ਗੱਲ, ਨਜਾਇਜ਼ ਕੋਈ ਨਹੀਂ ਲਾਉਂਦਾ ਜੀ, ਹਰੇਕ ਕੋਈ ਜਿਹੜਾ ਆਪਣੀ ਮਿਹਨਤ ਦਾ ਮੁੱਲ ਹੈਗਾ ਸਿਰਫ ਉਹੀ ਲਾਉਂਦਾ ਏ।
ਉਹਨਾਂ ਉਹੀ ਲੈਂਦਾ। ਇਹ ਤਾਂ ਨਹੀਂ ਹੈਗਾ ਕਿ ਅਸੀਂ ਇੱਕ ਸੂਟ ਪਿੱਛੇ 1000 ਰੁਪਈਆ ਬਚਾ ਰਹੇ ਹਾਂ, ਨਾ।
ਹਾਂਜੀ, ਬਾਕੀ ਉਹੀ ਗੱਲ ਹੋ ਗਿਆ, ਪਰਮਾਤਮਾ ਨੂੰ ਜਾਨ ਦੇਣੀ ਹੈ, ਬੱਚਿਆਂ ਵਾਸਤੇ ਪੈਸਾ ਕਮਾਉਣਾ, ਤੇ ਇੰਨਾ ਜੇ ਤੁਹਾਡੇ ਤੋਂ ਨਜਾਇਜ਼ ਕਮਾਉਣ ਲੱਗ ਗਏ ਤੇ ਫਿਰ ਦੱਸੋ ਕੀ ਬਣੇਗਾ।
ਉਹ ਤਾਂ ਇੱਕ ਦਿਲ ਲੱਗਾ ਹੋਇਆ, ਵਧੀਆ ਟਾਈਮ ਪਾਸ ਹੋ ਰਿਹਾ ਘਰੇ
ਐਡਾ ਕੌਣ ਬੋਲਾ
ਨਾ ਐਡਾ ਕੋਈ ਬੋਲਾ ਅੱਗੋਂ ਦੇਣ ਵਾਲੇ ਨੇ ਵੀ ਜਿਹੜੇ ਨਜਾਇਜ਼ ਹਨਾ ਦਈ ਜਾਂਦੇ ਨੇ।
ਬੈਠੇ ਆਪਾਂ ਨੂੰ। ਹਾਂ,
ਨਾਲੇ ਯਾਰ ਪਤਾ ਕੀ, ਦੇਖੋ ਵਿਚਾਰੇ ਜਿੰਨਾ ਕੋਲ ਟਾਈਮ ਹੈ ਨਹੀਂ, ਜਿਹੜੇ ਜੌਬ ਕਰਦੇ ਨੇ, ਵਰਕਿੰਗ ਉਹ ਨੇ ਹਨਾ ਭੈਣਾਂ ਜਿਹੜੀਆਂ, ਉਹਨਾਂ ਵਿਚਾਰਿਆਂ ਨੂੰ ਘਰੇ ਬੈਠੀ ਚੀਜ਼ ਮਿਲ ਜਾਂਦੀ ਏ, ਤੇ ਜਿਹੜੀਆਂ ਸਾਡੇ ਵਰਗੀਆਂ ਵਿਚਾਰੀਆਂ ਵਿਹਲੀਆਂ ਭੈਣਾਂ ਨੇ, ਉਹਨਾਂ ਨੂੰ ਇੱਕ ਰੁਜ਼ਗਾਰ ਮਿਲ ਜਾਂਦਾ ਏ।
ਹਾਂ
ਇਹ ਚੀਜ਼ ਹੈ ਦੇਖੋ ਹਨਾ।
ਬਸ ਉਹੀ ਨਾ। ਉਹ ਲਿਖਿਆ ਹੋਇਆ, ਉਰੇ ਲਿਆਓ ਮੈਂ ਦੱਸਾਂ।
1 2 3 4 5 6 7 8 9।
ਫਤਿਹ,
ਉਧਰ ਆਪਾਂ ਡਰੈਸ ਕੱਢ ਰਹੇ ਹਾਂ, ਇੱਧਰ ਆਪਾਂ ਪੈਕਿੰਗ ਕਰਨੀ, ਸਾਰੇ ਸੂਟ ਆਪਣੇ ਪਏ ਨੇ।
ਫਤਿਹ ਪੁੱਤ ਬੰਦੇ ਆਏ
ਆਹ ਦੇਖੋ ਜੀ, ਅੱਧੀ ਰਾਤ ਨੂੰ ਖਾਦੇ ਜਾ ਰਹੇ ਖਰਬੂਜੇ।
ਖਾ ਕੇ ਲਿਆਉਂਦਾ ਮੈਂ, ਖਾ ਕੇ।
ਜਾ। ਉਹ ਨੀਤ ਨਹੀਂ ਯਾਰ, ਮੈਂ ਅਜੇ ਤਾਂ 11:30 ਹੋ ਗਏ, ਮੈਂ ਅਜੇ ਜੂੜਾ ਕਰਨਾ ਉਹਦਾ।
ਤੇ ਪਹਿਲੇ ਇਹ ਤਾਂ ਕੱਟ ਦੋ, ਕੋਈ ਨਹੀਂ, ਜੇ ਕੱਟਦੇ ਆਰਾਮ ਨਾਲ ਸਮਝਾ ਲਓ।
ਨਹੀਂ ਮੈਂ ਨਹੀਂ ਕੱਟਦੀ, ਤੂੰ ਪਹਿਲਾਂ ਲੈ ਕੇ ਆਏਗਾ ਮੈਨੂੰ ਇੱਕ
ਮੈਂ ਖਰਬੂਜੇ ਹੀ ਲੈ ਜਾਂਦਾ।
ਕੀ ਲਿਆਉਣਾ
ਉਹ ਕਹਿੰਦਾ ਮੈਂਗੋ ਖਾਣਾ ਹੈ,
ਹੁਣ? ਖਰਬੂਜੇ ਕੱਟੇ ਜਾ ਰਹੇ, ਖਰਬੂਜੇ ਖਾ ਲੈਂਦਾ।
ਉਹ ਨਹੀਂ ਕਹਿੰਦਾ ਮੈਂ ਨਹੀਂ ਖਾਣਾ।
ਉਹੀ ਬਸ ਉਹ ਵੀਆਈਪੀ ਬਣਦਾ।
ਕੱਟੀਆਂ ਨੇ, ਮਿੱਠਾ ਭਲਾ ਤਾਂ ਮਿੱਠਾ
ਨਹੀਂ ਸਾਰੇ ਮਿੱਠੇ ਨੇ ਆਹ ਵਾਲੇ ਬੜੇ। ਸਵੇਰੇ ਯਾਦ ਨਾਲ ਫੋਨ ਕਰ ਜਿਓ ਚੰਗਾ।
ਤੁਹਾਡੇ ਟੇਸਟ। ਚਲੋ ਚਲੋ ਛੇਤੀ ਕਰ।
ਜੇ ਚਿੱਟੇ ਪਜਾਮੇ ਵਾਲਾ ਸੀ ਜਿਹੜਾ ਫਲਾਣਾ ਢਿਮਕਾ ਸੀ, ਫਲਾਣਾ ਢਿਮਕਾ।
ਚਿੱਟੇ ਪਜਾਮੇ ਤਾਂ ਮੈਨੂੰ ਕੀ ਪਤਾ ਸੀ ਕਿਹੜਾ ਸੀ।
ਖਾਣਾ ਟਿਮਕਾ ਬਸ।
ਚੱਲ ਤੂੰ ਜਾ, ਰਹਿਣ ਦੇ, ਅਸੀਂ ਭੈਣ ਬੈਠੀ।
ਲੱਭ ਲੈ ਅਮਨ, ਛੇਤੀ ਕਰ, ਮਿੰਟ ਮਾਰ।
ਨਹੀਂ ਅੜੀਏ,
ਨਹੀਂ ਨਹੀਂ, ਲੈ ਆ ਭੱਜ ਕੇ ਜਾ। ਉਹ ਲੈ ਆ ਅਮਨ, ਆਹ ਚੀਜ਼ ਜਿਹੜੇ ਸਵਾਈ ਆਪਾਂ ਨੇ ਆ ਲੈ ਆ,
ਉਹ ਨਹੀਂ ਲੱਭਣੇ, ਇੱਥੇ ਜੋੜ ਕੇ ਰੱਖੇ ਹਨ। ਅੱਜ ਤੁਹਾਡੇ ਘਰੇ ਬੰਦਾ ਨਹੀਂ ਲੱਭਣ ਤੇ ਕੱਪੜੇ ਕਿੱਥੋਂ ਲੱਭਣੇ ਨੇ?
ਛੇਤੀ ਕਰ। ਗਗਨ ਫੜੀ ਲਿਫਾਫਾ ਇੱਕ।
ਆਹ ਮਾਮੀ ਪਾਸ ਨੂੰ ਵਿੱਚ ਪਿਆ ਹੀ ਇਹਦਾ।
ਕਿਉਂ ਫੜੀ? ਕੋਈ ਧੱਕਾ ਹੈ? ਤੂੰ ਫੜੀ ਇਹਨੂੰ ਗੱਡੀ 'ਚ ਤੁਸੀਂ ਜਾਣਾ, ਕਾਹਦੇ ਹੱਥ ਜਾਣਾ? ਉਹ ਸੋਨੂੰ ਸੂਟ ਬੜਾ ਸੋਹਣਾ ਲੱਗਣ ਡਿਆ ਤੇਰੇ ਨੀ।
ਨਹੀਂ ਅੱਛਾ, ਇਹ ਫਿਰ ਸੂਟ ਹੈ ਹੀ ਸੋਹਣੇ ਨੇ।
ਹੋਰ ਤੇ ਤੁਸੀਂ ਸ਼ਦੈਣੋ ਜੁੱਤੀਆਂ ਦੋਨੇ ਸੇਮ ਪਾ ਕੇ ਚੱਲੀਆਂ, ਅਕਲ ਨੂੰ ਹੱਥ ਮਾਰੋ ਉਹ ਕਹਿਣਗੇ।
ਫਿਰ ਭੈਣਾਂ ਭੈਣਾਂ, ਫਿਰ ਕੀ ਹੋ ਗਿਆ? ਤੁਰੀ ਜਾ,
ਕਿੱਥੋਂ ਲੱਭਣਾ ਹੁਣ? ਕਿਤੇ ਲੱਭਣਾ ਨੀ, ਇੱਥੇ ਪਿਆ ਸੀ ਅੰਤਰਾ ਅੱਗ ਲੱਗਿਆ ਸੀ।
ਨਹੀਂ ਲੱਭਣਾ, ਉਹ ਦੇ ਲੈ ਲਿਫਾਫੇ ਦੇ ਥੱਲੇ ਨਾ ਹੋਵੇ।
ਕਦੀ ਮੇਰਾ ਪਜਾਮਾ, ਕਦੀ ਮੇਰੀ ਚੱਪਲ, ਕਦੀ ਮੇਰਾ ਹੀ ਅੰਤਰਾ ਕੁਛ ਗੁੰਮ ਰਹਿੰਦਾ।
ਤੂੰ ਨੀ ਗੁੰਮ ਹੁੰਦੀ ਬਸ। ਹਾਏ
ਅੜੀਏ ਇੱਥੇ
ਆਇਓ ਫਟਾਫਟ।
ਫਿਰ ਹੁਣ ਤੂੰ ਜਦ ਸਾਰੇ ਚੁੱਕ ਕੇ ਸੋਨੂੰ ਨੇ ਵੀ ਚੁੱਕ ਲੈ, ਮੈਂ ਵੀ ਗਲਤੀ ਸਾਡੀ ਗਲਤੀ ਹੈ।
ਜੁੜੇ ਪਏ ਹੁਣ ਗਗਨ। ਕਿਸੇ ਨੂੰ ਕੋਰੇ ਤਾਂ ਨਹੀਂ ਕਰਾਤਾ ਚਾਹੁੰਦੇ ਆ।
ਐ ਕਿੱਦਾਂ ਇਹਨੂੰ ਕੋਰੀਅਰ ਕਰਾਤਾ, ਦੱਸ ਹੱਦ ਹੋ ਗਈ ਤੇਰੇ ਵਾਲੀ।
ਯਾਰ ਕਮਰੇ ਲੋਕ ਲਾ ਗਏ ਉੱਥੇ।
ਤੇ ਲਓ ਜੀ, ਘਰੋਂ ਅਸੀਂ ਚੱਲ ਪਏ ਸੀ। ਅਸੀਂ ਜਾਣਾ ਜੀ ਅੱਜ ਹੁਸ਼ਿਆਰਪੁਰ ਨੂੰ, ਕੋਈ ਕੰਮ ਆ ਸਾਨੂੰ।
ਬਾਡੇ ਕਰ ਲਓ, ਨੀਂਦ ਆਉਂਦੀ।
ਤੇ ਮੈਨੂੰ ਹੁਣੇ ਹੀ ਗੱਡੀ 'ਚ ਪਤਾ ਲੱਗਿਆ ਕਿ ਅੱਜ ਅਮਨ ਦਾ ਬਰਥਡੇ ਵਾ। ਅਮਨ ਕਹਿੰਦੀ ਮੇਰਾ ਅੱਜ ਬਰਥਡੇ ਵਾ ਤੇ ਅੱਜ ਅਸੀਂ ਅਮਨ ਨੂੰ ਹੁਸ਼ਿਆਰ ਹੋਰ
24/4/1988 ਹੈ।
ਹਾਂ, ਇਹ ਮਹਾਨ ਹਸਤੀ ਦੁਨੀਆ ਤੇ।
ਲੈ ਅਵਤਾਰ ਨੇ ਸੰਨ ਵੀ ਦੱਸਤੀ ਹੈ ਤੇਰੇ ਭਾਜੀ ਨੇ।
ਹਾਂ
ਦੁਬਾਰਾ ਬੋਲੋ। ਹੈ ਤੇਰਾ birthday ਆ।
Happy birthday to you, happy birthday to you.
ਪਤਾ ਮੈਂ ਕਹਿਣ ਲੱਗੀ ਤੂੰ ਮੈਨੂੰ ਵਿਸ਼ ਨਹੀਂ ਕੀਤਾ ਅੱਜ ਹੈ।
ਹਾਏ ਲੈ
ਵਿਸ਼ ਕਰਨ ਚਾਹੇ ਕਹਿਣ ਨਾਲ ਨਹੀਂ ਹੁੰਦਾ ਹੈਗਾ, ਦਿਲੋਂ ਮੈਨੂੰ ਹੈਗਾ।
ਅੱਛਾ, ਤੇ ਦਿਲੋਂ ਮੈਨੂੰ ਕੀ ਪਤਾ ਲੱਗਾ ਤੁਹਾਡੇ ਦਿਲ 'ਚ ਕੀ ਚੱਲਣ ਦਿਆ ਹੈ?
ਲੈ,
ਹੈਂ?
ਤੈਨੂੰ ਕੁਲਵਿੰਦਰ ਦਾ ਦਿਲ ਦਾ ਨਹੀਂ ਪਤਾ ਲੱਗ ਰਿਹਾ, ਫਿਰ ਤਾਂ
ਤੇਰੇ ਵਾਸਤੇ
ਹੋਰ ਭਾਈ, ਤੁਸੀਂ ਮੈਨੂੰ ਵਿਸ਼ ਨਹੀਂ ਕੀਤਾ।
ਗਲਤ ਗੱਲ ਹੈ।
ਮੈਨੂੰ ਕੋਈ ਟੈਡੀ ਟੂਡੀ ਬੀਅਰ ਦਵਾਓ
ਅਵਤਾਰ,
Wish you very happy birthday.
ਇੱਥੋਂ। Thank you. ਆਵੇ ਕਿੰਨਾ ਸੋਹਣਾ ਵਿਸ਼ ਕੀਤਾ ਭਾਜੀ ਨੇ। ਤੁਸੀਂ ਹੈਪੀ ਬਰਥਡੇ ਕਰਤਾ, ਟੂ ਟੂ ਕਰਤਾ ਮੇਰੇ ਬਰਥਡੇ ਦਾ।
ਉਹ ਕਿਰਨਾ ਵਾਂਗੂ ਹੋ ਗਿਆ, 2 2 ਹੈਪੀ ਬਰਥਡੇ 2 2।
ਹੋਰ ਤੁਸੀਂ ਤਾਂ do do ਹੀ ਕਰਤਾ ਮੇਰੇ ਬਰਥਡੇ ਦਾ। ਉਲਟਾ ਤੁਸੀਂ ਵਰੇ ਵਰੇ ਦਿਨ ਮੈਨੂੰ ਲੈ ਕੇ ਤੇ ਹੋਰ ਚੱਲੇ।
ਕਿਰਨਾ ਬਠਿੰਡੇ ਵਾਲੀ ਨਹੀਂ ਵੀਡੀਓ ਪਾਈ, ਕਹਿੰਦੀ ਹੈਪੀ ਬਰਥਡੇ 2 2।
ਹੋਰ ਟੂ ਟੂ ਕਰ ਛੱਡਿਆ। ਮੈਨੂੰ ਕੋਈ ਦਵਾਓਗੇ ਕੋਈ ਗਿਫਟ ਗੁਫਟ, ਕੋਈ ਟੈਡੀ ਬੇਅਰ ਜਾਂ ਕੁਛ ਹੋਰ?
ਅਵਤਾਰਾ, ਅੱਗੇ ਸੜਕਾਂ ਤੇ ਜਿਹੜੇ ਲੱਗੇ ਨੀ ਹੁੰਦੇ ਟੈਡੀ ਜੇ, ਉੱਥੇ ਰੋਕ ਦਿਓ ਤੇ ਉੱਥੇ ਇੱਕ ਇਹਨੂੰ ਟੈਡੀ ਲੈ ਦੇਣਾ ਅਮਨ ਨੂੰ, ਠੀਕ ਹੈ?
ਹਾਂ, ਉਹ ਮੋਟਾ ਜਿਹਾ ਮੇਰੇ ਵਰਗਾ ਦਵਾ ਦੋ ਇੱਕ। ਪ੍ਰਧਾਨ ਅੱਜ ਮੈਨੂੰ ਕੀ
ਮੁੜ ਕੇ ਗਾਂ ਭੈਣ ਜਦੋਂ ਕਿੱਥੇ ਕੀ ਪਤਾ ਕਿੱਥੇ ਪਿਆ ਹੋਵੇ ਉਹ ਬਾਅਦ ਚ।
ਬੁਟੀਕ ਤੇ ਲਾ ਦਾਂਗੇ।
ਬੁਟੀਕ 'ਚ, ਹੁਣ ਬੁਟੀਕ 'ਚ ਰੱਖਾਂਗੇ ਆਪਾਂ।
ਨਹੀਂ ਪ੍ਰਧਾਨ, ਕੋਈ ਗਿਫਟ ਨਹੀਂ ਦਵਾਉਣਾ ਮੈਨੂੰ?
ਤੇ ਲੈ ਕੇ ਤਾਂ ਚੱਲੇ ਏਡੀ ਦੂਰ 1000 4000 ਦਾ ਤੇਲ ਫੂਕ ਕੇ।
ਲੈ, ਮੈਂ ਥੋੜੀ ਕਿਹਾ ਕਿ ਮੈਨੂੰ ਉੱਥੇ ਲੈ ਕੇ ਜਾਓ।
ਹੋਰ
ਪ੍ਰਧਾਨ, ਮੈਨੂੰ ਗਿਫਟ ਦੱਸ ਤੂੰ ਅੱਜ ਕੀ ਦੇਣਾ?
ਇੱਥੇ ਆਊ ਉਹ।
ਕੀ?
ਕੀ ਇੱਥੇ ਹੀ ਹੈ।
ਇੱਥੇ ਹੀ ਹੈ ਸ਼ਾਇਦ।
ਤੇ ਅਸੀਂ ਜੀ ਨਿਕਲੇ ਹੋਏ ਆ ਘਰੋਂ ਸਵੇਰ ਦੇ ਤੇ ਹੁਣ ਸਾਨੂੰ ਲੱਗੀ ਭੁੱਖੜਾ ਤੇ ਅਸੀਂ
ਇੱਥੇ ਬੋਰਡ ਤਾਂ ਲੱਗੇ ਨੇ ਉਹਦਾ।
ਉਹ ਸਵੇਰੇ ਬਰਿਸਟਾ ਕਹਿੰਦੇ ਕਾਫੀ ਨਹੀਂ ਵਧੀਆ।
ਆ ਉਹ ਬਰਿਸਟਾ ਤੇ ਆ ਗਿਆ। ਅਸੀਂ ਪੀਣੀ ਕੌਫੀ। ਸਿੰਮੂ ਕਹਿੰਦੀ ਹੁੰਦੀ ਟਿਮ ਹੋਟਨ ਦੀ ਪੀਆ ਕਰੋ, ਲੱਗੀ ਜੀ ਹੋਈ ਉੱਥੇ।
ਹਾਂ, ਸਿੰਮੂ ਫਿਰ ਦੱਸ ਸਾਨੂੰ ਟੇਸਟ ਦੱਸ ਦਿੰਦੇ ਵਧੀਆ।
ਸਿੰਮੂ ਥੋੜੀ ਲੱਗੀ ਹੋਈ ਹੈ।
ਸਿੰਮੂ ਨਹੀਂ, ਮੈਂ ਹਾਂ ਸਿੰਮੂ ਤਾਂ ਨੂੰ ਦੱਸ ਦਿੰਦੇ ਕਿ ਸਟਾਰਬਕ ਦੀ ਕਾਫੀ ਆਹ ਵਾਲੀ ਪੀਆ ਕਰੋ, ਸਿੰਮੂ ਦਾ ਟਿਮ ਹੋਟਨ ਦੀ ਆਹ ਵਾਲੀ ਪੀਆ ਕਰੋ।
ਮੈਕਡੀ ਚ, ਮਤਲਬ ਉਹਨੂੰ ਕੌਫੀਆਂ ਦਾ ਪਤਾ ਨਾ। ਹਾਂ,
ਆਪ ਨੂੰ ਕੱਖ ਨਹੀਂ ਪਤਾ।
ਆਹ ਸਾਹਮਣੇ ਕੀ ਆ?
ਸਾਹਮਣੇ ਕੀ ਹੈ?
ਉੱਥੇ ਜਾ ਕੇ ਨਰਵਸ ਹੋ ਜਾਣਾ, ਕਿਹੜੀ ਕਾਫੀ ਲੈਣੀ, ਕਿਹੜੀ ਕਾਫੀ ਲੈਣੀ।
ਨਹੀਂ, ਜਿਹੜੀ ਆਪਾਂ ਉਦੋਂ ਲਿੱਤੀ ਸੀ ਅਵਤਾਰ, ਕਿਹੜੀ ਲਿੱਤੀ? ਡਬਲ ਡਬਲ ਲਾਤੇ ਹਨਾ?
ਪਤਾ ਨਹੀਂ ਕਿਹੜੀ ਲੱਗੀ ਸੀ, ਮੈਂ ਤਾਂ ਆਪ ਯਾਦ
ਹਾਂ, ਆਪਾਂ ਨੂੰ ਪਤਾ ਨਹੀਂ।
ਚਾय ਟੀ ਲਾਤੇ ਪਤਾ ਨੀ ਕਿਹੜੀ ਕਹਿੰਦੀ ਦਮੂ ਸਿੰਮੂ।
ਚਾਏ ਲਾਤੇ ਤਾਂ ਉਹ ਹੈ। ਇੱਥੇ ਆ ਗਏ ਉਹ ਮਾਲ ਜੀ, ਇੱਥੇ ਹੋਣੇ।
ਚੱਲ।
ਅਵਤਾਰ, ਆਪਾਂ ਸਾਡੇ ਵਾਲੀ ਸਾਈਡ ਵੀ ਹੈਗੇ ਨੇ ਭਾਜੀ, ਨਵੇਂ ਜਿਹੇ ਖੁੱਲੇ ਨੇ।
ਉਹ ਚੱਲ ਗਏ ਤੇ ਰਹਿ ਗਏ ਪਿੱਛੇ।
ਨਹੀਂ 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 ਨਹੀਂ, ਅੱਗੇ ਆਉਣਗੇ ਉਹ ਤਾਂ ਉਹ ਨੇ, ਮਤਲਬ ਸ਼ਾਪਿੰਗ ਮਾਲ ਨੇ, ਅੱਗੇ ਆਉਂਦੇ।
ਜਿੱਥੇ ਮੈਕਡੀ ਵੇਖ ਲੈਂਦਾ ਟਿਮ ਹੋਟਨ ਨਹੀਂ।
ਹਾਂ, ਉੱਥੇ ਗਿੱਲ ਰੋਡ ਤੇ ਸੱਚ।
ਹਾਂ, ਉਹੀ ਤਾਂ ਐਂ ਤਾਂ ਕਹਿੰਦੀ ਆ। ਪ੍ਰਧਾਨ ਦੇ ਨਾਲ ਮੈਂ ਕਦੀ ਕਦਾਈ ਨਹੀਂ, ਮੈਨੂੰ ਸਾਰਾ ਪਤਾ।
ਹੂੰ।
ਲੁਧਿਆਣੇ ਤਾਂ ਮਣਾ ਆਪਾਂ ਆਉਂਦੇ ਹੀ ਰਹਿੰਦੇ ਆ, ਲੁਧਿਆਣੇ ਤਾਂ ਆਪਾਂ ਆਉਂਦੇ ਰਹਿੰਦੇ ਆ।
ਹਾਂ, ਲੁਧਿਆਣਾ ਹਾਂ ਬਸ ਅੱਜ ਕੋਈ ਸੂਟਾਂ ਬਾਰੇ ਗੱਲ ਨਹੀਂ ਕਰਨੀ, ਕੋਈ ਲੈਸਾਂ ਬਾਰੇ ਨਹੀਂ, ਦਿਮਾਗ ਬਹੁਤ ਪਜ਼ਲ ਹੋਇਆ ਪਿਆ।
ਲੈਸਾਂ ਲੈ ਚਲੀਏ। ਹਾਂ, ਅੱਜ ਫੋਨ ਬੰਦ ਕਰ ਦੋ।
ਹਾਂ, ਨਹੀਂ ਬੰਦ ਤਾਂ ਨਹੀਂ ਕਰਨੇ, ਕਈ ਭੈਣਾਂ ਦੇ ਵਿਚਾਰੀਆਂ ਨੂੰ ਫਿਰ ਮੈਸੇਜ ਵੇਖਣੇ ਪੈਂਦੇ ਨੇ।
ਲੋ ਜੀ, ਲੁਧਿਆਣੇ ਪਹੁੰਚਣ ਵਾਲੇ।
ਹਾਏ,
ਜੇ ਕਿਤੇ ਪੈਲਸ 'ਚ ਵਿਆਹ ਤੇ ਉੱਥੇ ਵੜ ਜਾਓ। ਤਿਆਰ ਤੇ ਆਪਾਂ ਹੋਏ ਆ, ਚਾਹ ਪਾਣੀ ਪੀ ਲਾਂਗੇ।
ਮੂੰਹ ਤੇਰਾ ਲੱਗਣ ਦਾ ਵਿਆਹ ਵਾਲਾ।
ਵਿਆਹ ਵਾਲਾ ਹੀ ਹੈ, ਹੋਰ ਕੀ ਹੈ। ਆਪਾਂ ਗਰਮੀਆਂ ਕਰਕੇ ਲਾਈਟ ਲਾਈਟ ਸੂਟ ਪਾਏ ਕਿ ਗਰਮੀ ਬਹੁਤ ਜ਼ਿਆਦਾ।
ਵਿਆਹ ਦਾ ਸੀਜ਼ਨ ਖਤਮ ਹੋ ਗਿਆ ਹੁਣ।
ਨਹੀਂ, ਹੁਣ ਜਿਹੜੇ ਐਮਰਜੈਂਸੀ ਨੇ ਨਾ ਕੰਦਰ, ਉਹ ਹੁੰਦੇ ਨੇ।
ਨਹੀਂ ਵਿੱਚ
ਨਹੀਂ ਹੈਗੇ, ਕੋਈ ਵੀ ਨਹੀਂ।
ਹੈ ਬਾਕੀ ਵਲੌਗ ਤੁਸੀਂ ਬਾਸੀ ਫੈਮਿਲੀ ਵਾਲੇ ਚੈਨਲ ਤੇ ਦੇਖ ਲਿਓ, ਠੀਕ ਹੈ?
ਅੱਛਾ।
ਕਿਉਂਕਿ ਦੋਨਾਂ ਚੈਨਲਾਂ ਤੇ ਤੁਹਾਨੂੰ ਪਤਾ ਮਿਕਸ ਵਲੌਗ ਬਣ ਰਿਹਾ ਏ।
ਉਧਰ ਆ ਜਾਓ ਫਟਾਫਟ। ਹਾਂ, ਆ ਜਾਓ ਫਟਾਫਟ, ਉਧਰ ਆ ਜਾਓ।
ਪ੍ਰਧਾਨ ਸਾਹਿਬ ਸਿਆਣੇ ਜਿਹੇ ਲੱਗਣ ਦੇ ਨਾ ਕੱਪੜਿਆਂ 'ਚ।
ਲਓ ਜੀ, ਅਸੀਂ ਇੱਥੇ ਪਹੁੰਚੇ ਹਾਂ ਕਾਫੀ ਪੀਣ ਵਾਸਤੇ, ਕਿਉਂਕਿ ਸਵੇਰ ਦਾ ਕੋਈ ਅਸੀਂ ਚਾਹ ਵੀ ਨਹੀਂ ਪੀ ਕੇ ਆਏ, ਇਕੱਲਾ ਪਾਣੀ ਪਾਣੀ ਪੀ ਕੇ ਆਏ ਹਾਂ।
ਹੈ
ਤੇ ਅੱਛਾ, ਮੈਂ ਨਹੀਂ ਪੀਤੀ ਤਾਂ ਮੈਂ ਤਾਂ ਚਲੋ ਕਾਫੀ ਪੀਊਂਗਾ ਤੇ ਥੋੜਾ ਜਿਹਾ ਕੰਡੇ ਤੇ ਹੋਵਾਂਗੇ ਆਪਾਂ।
ਨਹੀਂ, ਮੈਂ ਤਾਂ ਚਾਹ ਪੀਤੀ ਭਾਈ, ਤੁਸੀਂ ਨੇ ਚਾਹ ਪੀਤੀ ਹੈਗੀ, ਉਹ ਗੱਲ ਹੈ। ਇੱਧਰ ਬਣ ਰਹੀ ਆਪਣੀ ਹੌਟ ਕਾਫੀ।
ਕੰਡੇ ਦੇ ਅੱਧੀ ਗੱਡੀ ਉਤਾਰਨੇ ਚਲਾਈ, ਅੱਧੀ ਹੁਣ ਕੁਲਵਿੰਦਰ ਨੇ ਚਲਾਣੀ ਹੈ।
ਆਹ ਚੱਕ ਲਓ ਪ੍ਰਧਾਨ, ਗੱਡੀ 'ਚ ਰੱਖ ਲਓ।
ਅੱਛਾ।
ਕੀ? ਹਾਂ, ਆਹ ਬੜਾ ਚੀਜ਼ ਵਧੀਆ, ਆਹ ਚੀਜ਼ ਵਾਲੀ ਵਧੀਆ।
ਬੈਠੋ।
ਆਪਾਂ ਬੁਟੀਕ ਚ ਐਵੇਂ ਦਾ ਰੱਖਾਂਗੇ।
ਹੋਰ ਉਹ ਆਪੇ ਚੁੱਕ ਕੇ ਲੈ ਜਾਏਗਾ।
ਤੂੰ ਕਿੱਥੇ ਪਏਂਗੀ?
ਹੋਰ ਚੱਕ ਲਿਆ।
ਤੂੰ ਦੂਜਾ ਚੱਕ ਲਿਆ। ਪੀ ਲਓ ਇੱਥੇ ਕਿ ਗੱਡੀ 'ਚ ਪੀਣੀ ਹੈ?
ਸਾਡੇ ਤੇ ਕਹਿਣਾ ਬਾਲਟੀ ਹੈ ਇਹ।
ਪਰ ਨਹੀਂ ਤਾਂ ਆ ਦੇਖ ਓਏ,
ਤੁਸੀਂ ਮੀਟਿੰਗ ਅਟੈਂਡ ਕਰ ਰਹੇ ਹੋ?
ਅਟੈਂਡ ਹੀ ਕਰਨੀ ਪੈਣੀ, ਹੋਰ ਕੀ ਹੈ।
ਕਿਉਂ?
ਬਿਨਾਂ ਟੈਂਟ ਸਰਦਾ ਨਹੀਂ ਹੈਗਾ ਭਾਜੀ।
ਜੇ ਛੁੱਟੀ ਹੈ ਫਿਰ ਅਟੈਂਡ ਨਾ ਕਰੋ। ਲਓ ਜੀ, ਸਾਡੀ ਕਾਫੀ ਬਣਦੀ ਪਈ ਹੈ।
ਕਾਫੀ ਨਾਲ
ਖਾਣ ਨੂੰ ਫਰਾਈਆਂ ਹੈਗੀਆਂ ਨੇ?
ਉਹ ਸਾਈ ਵਗੈਰਾ ਪੁੱਛ ਲੈ ਹੈਗੀਆਂ ਪਿਆਰ ਨਾਲ।
ਪੁੱਛ ਲੈ ਮਾੜਾ ਜਿਹਾ ਉੱਠ ਕੇ ਤੂੰ, ਤੈਨੂੰ ਕਿਹੜਾ ਮੂੰਹ ਨਹੀਂ ਲੱਗਾ।
ਪ੍ਰਧਾਨ ਦੇ ਸ਼ਗਨ ਪਾਉਣ ਚੱਲੇ ਪ੍ਰਧਾਨ ਨੂੰ ਅੱਜ ਬਾਰੇ।
ਗੁਲਾਬੀ ਪੱਗ ਵਾਲੇ।
ਆਹ ਲੈ ਲਓ, ਆਹ ਪੁੱਛ ਲੈ ਲਓ।
ਇਹਦੇ ਨਾਲ ਕੀ ਬਣਦਾ?
ਨਹੀਂ ਨਹੀਂ, ਇਹ ਰਹਿਣ ਦੋ, ਉਹ ਪੁੱਛੋ ਫਰਾਈਆਂ।
ਪਾਣੀ ਦੇ ਵਿੱਚ ਕੀ ਬਣ ਸਕਦਾ?
ਅਮਨ ਆਰਡਰ ਦੇ ਕੇ ਆਈ।
ਅਸੀਂ ਬਹਿ ਕੇ ਖਾ ਲੈਂਦੇ ਫਿਰ, ਹੋਰ ਕੀ ਹੈ।
ਕੀ ਆਰਡਰ ਦੇ ਕੇ ਆਏ ਅਮਨ?
ਆ ਦੇਖ ਲਾਂਗੇ, ਪ੍ਰਧਾਨ ਸਾਹਿਬ ਨੇ
ਹਾਂ, ਖਾ ਲਓ, 10 ਮਿੰਟ ਰੁਕ।
ਟਾਈਮ ਨਹੀਂ ਚੱਲਦਾ, ਟਾਈਮ ਨਹੀਂ ਆਉਂਦਾ।
ਖਾਣੇ ਪੈਣਗੇ। ਹੈ
ਹਜੇ ਉਹਨਾਂ ਦੁਕਾਨ ਖੋਲੀ, ਤੁਸੀਂ ਸਵੇਰੇ ਹੀ ਆ ਕੇ ਬਹਿ ਗਏ ਤੜਕੇ ਹੀ।
ਐ ਝਾੜੂ ਵੀ ਨਹੀਂ ਮਾਰਿਆ, ਤੁਸੀਂ ਪਹਿਲਾਂ ਹੀ ਆ ਕੇ ਬਹਿ ਗਏ ਆਪਾਂ।
ਬੋਣੀ ਕਰਾ ਰਿਹਾ ਸੀ, ਜਿਵੇਂ ਸਾਡੇ ਬੁਟੀਕ ਤੇ ਨਹੀਂ ਸਵੇਰੇ ਬੋਣੀ ਹੋ ਜਾਂਦੀ ਬਿਨਾਂ ਚਾਹ ਤੋਂ, ਉਹ ਕੰਮ ਇੱਥੇ ਆ।
ਆਪਣੀ ਬੁਟੀਕ ਦਾ ਕੋਈ ਟਾਈਮ ਥੋੜੀ ਹੈ, ਹਰੇਕ ਬਿਜ਼ਨਸ ਦਾ ਟਾਈਮ ਹੈ।
ਹਾਂ ਬਸ,
ਜਿਹੜਾ ਆਪਣਾ ਬਿਜ਼ਨਸ ਨਾ, ਉਹਦਾ ਕੋਈ ਟਾਈਮ ਨਹੀਂ ਹੈਗਾ,
ਉਹਦਾ ਕੋਈ ਟਾਈਮ ਨਹੀਂ, ਕੋਈ ਰਾਤ ਦਾ ਨਹੀਂ, ਕੋਈ ਸਵੇਰ ਦਾ ਨਹੀਂ।
ਖਾਸ ਕਰਕੇ ਜਿਹੜਾ ਆਨਲਾਈਨ ਹੈ।
ਫਿਰ ਕੀ ਹੋ ਗਿਆ? ਲਓ ਜੀ, ਇੱਧਰ ਆ ਗਿਆ ਆਪਣੇ ਬਰਗਰ।
ਆਪਣੇ ਬਰਗਰ ਆ ਗਏ ਨੇ।
ਤੂੰ ਪਹਿਲਾਂ ਇੱਧਰ ਦਿਖਾ ਕਿ ਇੱਧਰ ਮੀਟਿੰਗ ਚੱਲਣ ਦੀ, ਬਰਗਰਾਂ ਤੇ ਮਾਰ ਗੋਲੀ।
ਹਾਂ, ਉਹਦੇ ਨਾਲ ਥੋੜਾ ਆ ਗਈ ਕਾਫੀ ਵੀ ਇੱਥੇ, ਸਬਰ ਰੱਖੋ, ਮੀਂਹ ਆਇਆ, ਹਨੇਰੀ ਵੀ ਆਊਗੀ, ਕੋਈ ਗੱਲ ਨਹੀਂ।
ਲਓ ਜੀ, ਅਸੀਂ ਪਹੁੰਚ ਗਏ ਹਾਂ ਪਿੰਡ ਸਿੱਕਰੀ।
ਸਿੱਕਰੀ।
ਇਹ ਜ਼ਿਲ੍ਹਾ ਹੁਸ਼ਿਆਰਪੁਰ ਚ ਪੈਂਦਾ, ਜਲੰਧਰ ਚ ਪੈਂਦਾ ਇਹ?
ਸਿੱਕਰੀ, ਹਾਂ, ਹੁਸ਼ਿਆਰਪੁਰ ਚ ਮੈਨੂੰ ਲੱਗਦਾ।
ਹੁਸ਼ਿਆਰਪੁਰ ਚ ਪੈਂਦਾ।
ਯਾਰ, ਇਹ ਬਾਕੀ ਗੱਲਾਂ ਦੀ ਗੱਲ ਆ, ਪਾਪੂਲਰ ਬਹੁਤ ਨੇ ਇਸ ਪਿੰਡ 'ਚ।
ਹਾਂ, ਜਦੋਂ ਦਾ ਸ਼ੁਰੂ ਹੋਇਆ ਨਾ ਹੁਸ਼ਿਆਰਪੁਰ ਪਾਪੂਲਰ ਬਹੁਤ ਦੇਖੇ ਨੇ ਆਪਾਂ ਨੇ।
ਹੈਂ, ਹਾਂ, ਹਰਾ ਹਰਾ ਆ, ਗ੍ਰੀਨ ਗ੍ਰੀਨ ਪਿੰਡ ਹੈ ਇਹ।
ਐ ਹਰਿਆ ਹਰਿਆ ਪਿਆ ਸਾਰਾ ਹੀ। ਮੈਨੂੰ ਲੱਗਦਾ ਇੱਥੇ ਗਰਮੀ ਵੀ ਘੱਟ ਹੀ ਪੈਂਦੀ ਹੋਣੀ ਆ।
ਹਾਂ, ਆਪਣੇ ਤਾਂ ਰੁੱਖੇ ਸੁੱਕੇ ਜਿਹੇ ਨੇ ਇੱਧਰ।
ਆਪਣਾ ਕਿੱਕਰ ਜ਼ਿਆਦਾ ਨੇ ਭਾਜੀ।
ਹਾਂ,
ਨਾਲੇ ਆਪਣੇ ਗੱਡੀ ਵਾਲੇ ਵੀ ਆਪਣੇ ਉੱਥੇ ਚੱਲੇ ਨੇ ਜਿੱਥੇ ਆਪਾਂ ਜਾਣਾ ਹੈ।
ਮੈਨੂੰ ਵੀ ਐਂ ਲੱਗ ਰਿਹਾ
ਹਾਂ, ਮੈਨੂੰ ਲੱਗਦਾ ਨਾ ਸਾਈਡ ਤੇ ਲਾ
ਨਹੀਂ ਤਾਂ ਸਾਈਡ ਲਾ ਲਈ ਨਾ ਤਾਂ
ਸੁਣ ਲਿਆ ਨਾ, ਮੈਂ ਸੁਣ ਲਿਆ।
ਇਹਨਾਂ ਨੂੰ ਕੋਆਪਰੇਟਿਵ ਬੈਂਕ ਜਾਣਾ ਹੋਣਾ ਇਹਨਾਂ ਨੇ। ਉਹ ਉੱਥੇ ਬੋਰਡ ਲੱਗਿਆ ਹੋਇਆ।
ਬੈਂਕ ਆ ਗਿਆ, ਕੋਆਪਰੇਟਿਵ ਬੈਂਕ ਜਾਣਾ।
ਬਾਹਰ ਵਾਰ ਹੀ ਸੀ ਗੁਰਦੁਆਰਾ ਸਾਹਿਬ ਦਾ, ਉਹਨੇ ਵੀਡੀਓ ਜਿਹੜੀ ਭੇਜੀ ਸੀ।
ਨਹੀਂ,
ਹਾਂ, ਬਾਰ ਬਾਰ ਹੀ ਆਪਾਂ
ਓਕੇ
ਪਿੰਡ 'ਚ ਕੋਠੀਆਂ ਦੱਸਦੀਆਂ ਨੇ ਕਿ ਵੀ ਬੰਦੇ ਬਾਹਰ ਬਹੁਤ ਗਏ ਹੋਏ ਨੇ।
ਬਹੁਤ ਸੋਹਣਾ।
ਭਾਜੀ, ਇੱਧਰ ਹੁਸ਼ਿਆਰਪੁਰ ਦਾ ਸਾਈਡ ਹੋ ਗਿਆ, ਜਲੰਧਰ ਹੋ ਗਿਆ, ਦਸੂਹਾ, ਇੱਧਰ ਸਾਰੇ ਲੋਕੀ ਉਦੋਂ ਆਪਾਂ ਜੰਮੇ ਵੀ ਨਹੀਂ ਜਦੋਂ ਲੋਕੀ ਬਾਹਰ ਤੁਰ ਗਏ ਸੀ।
ਦਸੂਆ ਏਰੀਆ ਸਾਰਾ ਹੈ।
ਆਪਾਂ ਵੀ ਨਿੱਕੇ ਨਿੱਕੇ ਹਾਂ ਜਦੋਂ ਆਪਣੇ ਉਹ ਸ਼ਾਹਪੁਰ ਵਾਲੇ ਬਾਹਰ ਗਏ ਹਨ।
ਹੋਰ
ਇਹ ਬਾਹਰੋਂ ਬਾਰੀ ਰਸਤਾ ਨਹੀਂ ਜਾਂਦਾ, ਆਪ ਜਿਵੇਂ ਆਪਣੀ ਫਿਰਨੀ ਹੁੰਦੀ ਹੈ। ਇਹ ਤਾਂ ਪਿੰਡ ਦੇ ਇਹ ਵੀ ਫਿਰਨੀ ਹੈ।
ਫਿਰ ਨਹੀਂ ਹੈ ਪਰ ਇਹ।
ਗਰਮੀ ਆ।
ਵਾਹ ਜੀ ਵਾਹ।
ਕੀ ਟਾਈਮ ਹੋ ਗਿਆ?
11:45,
ਪਹੁੰਚ ਗਏ ਆਪਾਂ, ਸੁੰਦਰ ਨੇ ਲਾਤਾ ਨੇੜੇ।
11:50 ਤੇ ਪਹੁੰਚੇ ਆਪਾਂ।
ਕਿੰਨੇ ਵਜੇ ਚੱਲੇ ਹੋਏ ਸਵੇਰ ਦੇ?
ਅਸੀਂ ਚੱਲਿਆ ਕਰੋ 7 ਵਜੇ, 7:15।
ਸਵਾ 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 ਸੱਤ, 7:15 ਵਜੇ, ਹਾਂ।
ਹੱਥਾਂ ਪੈਰਾਂ ਨੂੰ ਸੋਜ ਆ ਗਈ ਪਿਆ ਗੱਡੀ 'ਚ। ਓ ਵਾਹਿਗੁਰੂ।
ਆ ਪਿੰਡ ਇੱਥੋਂ ਆਇਆ ਦਾ, ਉਹ ਜਿੱਥੇ ਜਿਹੜਾ ਰਾਜਪੁਰੇ ਵਾਲਾ ਮਾਸੀ ਹੋਰਾਂ ਕੋਲ ਗਏ ਹਾਂ, ਉਹ ਵੀ ਐਵੇਂ ਦਾ ਹੀ ਹੈ ਹਨਾ।
ਕੁਝ ਪਿੰਡ ਲੱਗਦੇ ਜਿੱਦਾਂ ਜਾਣੇ ਪਛਾਣੇ, ਜਿਵੇਂ
ਹਾਂ, ਜਾਣੇ
ਜਿਹੜੇ ਰੋਡ ਨੇ ਉਹ ਵੀ ਐ ਲੱਗਦਾ ਕਿ ਉੱਥੋਂ ਜਾ ਰਹੇ ਆ ਆਪਾਂ, ਐ ਲੱਗਦਾ ਉੱਥੋਂ ਜਾ ਰਹੇ ਆ, ਹਨਾ?
ਪਹਿਲਾਂ ਵੀ ਲੰਘੇ ਹੋਏ ਆ ਪਿੰਡ ਕਦੀ। ਹੋਰ ਵੀ ਪਹਿਲਾਂ ਲੰਘੇ ਹੋਏ ਆ।
ਪਹਿਲਾਂ ਜਦੋਂ ਅਸੀਂ ਜਿਹੜੇ ਰਸਤੇ ਚੜੇ, ਉੱਥੇ ਸਫੈਦੇ ਹੀ ਸਫੈਦੇ, ਤੇ ਉਹ ਐ ਲੱਗਿਆ ਕਿ ਜਿਵੇਂ ਮਹਿਤੇ ਚੌਂਕ ਵਾਲੇ ਰੋਡ ਤੇ ਚੜ ਗਏ ਆ।
ਸਾਰੇ ਰੋਡ ਇੱਕ ਜਿਹੇ ਜਿਹੇ ਹੋ ਗਏ ਨੇ। ਹਾਂ,
ਨਹੀਂ, ਮੈਂ ਮੈਚ ਤਾਂ ਹੋਇਆ ਏ।
ਆ ਦੇਖੋ ਅੱਗੇ ਕੌਣ ਖੜਾ, ਰਜਤ ਨਹੀਂ ਖੜੀ ਕਿਤੇ?
ਨਹੀਂ, ਰੱਜੇ ਵਿਚਾਰੀ ਵੇਟ ਕਰਦੀ ਆ ਆਪਣੀ।
ਨਹੀਂ ਨਹੀਂ, ਰੱਜੇ ਕਿੱਥੇ ਖੜੀ ਹੈ।
ਮੈਨੂੰ ਤੇ ਉਹੀ ਲੱਗਣ ਡਿਆ।
और ठीक है, मुझे जल्दी बोलो, मैं ना थोड़ा बाहर हूँ, यहाँ बात अभी 2 मिनट में बात नहीं होगी, ठीक है?
ਲੈ ਵੀ ਖਰਚਾ ਪਾਣੀ।
ਲਓ ਜੀ, ਆਪਾਂ ਹੁਣ ਸਿਕਰੀ ਪਿੰਡ ਤੋਂ ਵਾਪਸ ਚਲੇ ਜਾ ਰਹੇ ਹਾਂ। ਇਸ ਟਾਈਮ ਟਾਈਮ ਹੋ ਗਿਆ 2:23 ਤੇ ਵਾਪਸੀ ਫੇਰ ਇਸੇ ਪਾਪੂਲਰ ਸਫੇਦਿਆਂ ਵਿੱਚ ਦੀ ਹੁੰਦੇ ਹੋਏ।
ਸਾਨੂੰ ਤਾਂ ਬਹੁਤ ਵਧੀਆ ਲੱਗੇ ਪਾਪੂਲਰ ਸਫੇਦੇ।
ਤੇ ਗੁਰਦੁਆਰਾ, ਹਾਂ, ਗੁਰਦੁਆਰਾ ਸਾਹਿਬ ਦੇ
ਹਾਂ, ਹਰੇ ਬਾਈ ਜੀ ਬਹੁਤ ਹੈ ਯਾਰ,
ਮੇਰੇ ਬਾਈ ਨੇ ਯਾਰ ਬਾਈ
ਵਿੱਚ ਜਿਵੇਂ ਚਿੱਟਾ ਰੰਗ ਹੈ ਨਾ, ਹੈ ਗੁਰਦੁਆਰਾ ਸਾਹਿਬ ਦਾ ਜਿਵੇਂ ਚਿੱਟੀ ਕਲੀ ਕੀਤੀ ਹੋਈ ਹੈ, ਚਿੱਟਾ ਰੰਗ ਕੀਤਾ ਹੋਇਆ, ਨਾਲ
ਹਰੇ ਬਾਈ ਹੈ
ਬਹੁਤ ਮਤਲਬ।
ਉਹਦੇ ਹਰੇ ਰੰਗ ਦਾ ਅੰਬਾਂ ਦਾ ਬੂਟਾ, ਉਹ ਓ ਹੋ ਹੋ ਹੋ।
ਹਾਂ, ਸ਼ਾਂਤਮਈ ਯਾਨੀ ਕਿ ਬੜਾ ਸੀ, ਵਧੀਆ ਲੱਗ ਰਹੀ ਸੀ ਚੀਜ਼ ਉਹ।
ਬਾਕੀ ਮੈਂ ਇੱਕ ਗੱਲ ਦੇਖੀ ਕਿ ਜਿਹੜਾ ਆਪਣੇ ਗੁਰਦੁਆਰਾ ਸਾਹਿਬ ਦੇ ਪਾਠੀ ਸਿੰਘ ਨੇ, ਉਹਨਾਂ ਨੇ ਜਿਹੜੀ ਬਾਣੀ ਪੜ੍ਹੀ ਨਾ, ਇੰਨੀ ਕੁ ਮਤਲਬ ਮਿੱਠੀ ਆਵਾਜ਼ 'ਚ ਪੜ੍ਹੀ ਨਾ,
ਹਾਂ, ਜਿਹੜਾ ਕੀਰਤਨ ਸੀ ਮੈਂ ਕਹਿੰਦੀ ਹਾਂ ਜੀ ਕਹਿੰਦਾ ਵੀ ਚੱਲੀ ਜਾਵੇ ਚੱਲੀ ਜਾਵੇ।
ਬਹੁਤ ਮਿੱਠੀ ਆਵਾਜ਼ 'ਚ। ਜਦੋਂ ਬਾਬਾ ਜੀ ਨੇ ਜਦੋਂ ਭੋਗ ਪੈ ਗਿਆ, ਅਰਦਾਸ ਹੋਈ, ਉਸ ਤੋਂ ਬਾਅਦ ਜਿਹੜਾ ਕੀ ਕਹਿੰਦੇ ਹੁੰਦੇ ਨੇ ਹੁਕਮਨਾਮਾ ਲੈਣਾ, ਮਤਲਬ ਇੰਨੀ ਮਿੱਠੀ ਆਵਾਜ਼ ਸੀ ਨਾ ਕਿ ਐਂ ਜੀ ਕਰਦਾ ਸੀ ਕਿ ਸੁਣੀ ਜਾਓ ਸੁਣੀ ਜਾਓ।
ਹਾਂ, ਹੁਕਮਨਾਮਾ ਲਿਆ ਉਹ ਵੀ ਬੜਾ ਸੋਹਣਾ। ਹਾਂ,
ਬਹੁਤ ਵਧੀਆ। ਜਦੋਂ ਆਪਾਂ
ਮੇਰਾ ਦਿਲ ਕਰੇ ਵੀ ਕੀਰਤਨੀਆਂ ਦੀ ਵੀਡੀਓ ਬਣਾਵਾਂ ਹਨਾ, ਪਰ ਮੈਂ ਕਿਹਾ ਵੀ ਚੰਗਾ ਨੀ ਲੱਗਦਾ, ਅਗਲਾ ਕਹੂਗਾ ਇਹਨਾਂ ਨੂੰ ਵੀਡੀਓ ਦੀ ਪਈ।
ਹਾਂ,
ਇੰਨਾ ਸੋਹਣਾ ਕੀਰਤਨ ਸੀ ਨਾ, ਮੈਂ ਕਹਿੰਦੀ ਕਿ ਬਹੁਤ ਸੋਹਣੀ ਆਵਾਜ਼ ਸੀ ਉਹਨਾਂ ਦੀ।
ਬਹੁਤ ਸੋਹਣਾ। ਇਹ ਕਿਹੜਾ ਪਿੰਡ ਆ? ਸਿੱਕਰੀ।
ਹਾਂ, ਸਿੱਕਰੀ ਪਿੰਡ ਇੱਧਰ ਹੀ ਕਹਿ ਰਿਹਾ ਭਾਜੀ, ਕਹਿੰਦਾ ਘਰ ਕਿੱਥੇ ਸਾਡਾ
ਸਿੱਕਰੀ ਪਿੰਡ, ਸਿੱਕਰੀ। ਤੇ ਹੁਣ ਜਾਣਾ ਜੀ ਅੱਗੇ ਆਪਾਂ ਨੇ। ਪਿੰਡ ਕਿਹੜਾ ਉਤਾਰ?
ਪਿੰਡ ਚੱਕ ਸਾਧੂ,
ਚੱਕ ਸਾਧੂ ਕੇ ਜਾਣਾ ਹੁਣ ਆਪਾਂ ਨੇ।
ਹੈ,
ਹਾਂ,
ਚੱਕ ਸਾਧੂ
ਨਾਲੇ ਖੜਕਾ ਹੀ
ਉੱਥੇ ਸਾਡੀ
ਖੜਕਾ ਪਿੰਡ ਤਾਂ ਚੱਕ ਸਾਧੂ ਮਤਲਬ ਮੇਨ ਆਪਾਂ ਉਹੀ ਮੰਨਦੇ ਆ, ਅੱਗੇ ਫਿਰ ਖੜਕਾ ਪਿੰਡ ਹੈ, ਉਹ ਉਹਦੇ ਨਾਲ ਹੀ ਹੈ।
ਹਾਂ, ਤੇ ਉੱਥੇ ਹੈਗੀ ਹੈ ਜੀ ਸਾਡੀ ਭੈਣ, ਉੱਥੇ ਸਾਡੀ ਭੈਣ ਵਿਆਹੀ ਹੋਈ, ਚਾਚਾ ਜੀ ਦੀ ਬੇਟੀ। ਤੇ ਹੁਣ ਹਾਂ,
ਚਲੋ ਨੇੜੇ ਆਏ, ਸੋਚਿਆ ਵੀ ਚੱਲ ਮਿਲ ਹੀ ਜਾਈਏ।
ਨੇੜੇ ਇੰਨਾ ਵੀ ਨੇੜੇ ਨਹੀਂ, 52 ਮਿੰਟ ਦਾ ਰਸਤਾ ਹੈ ਇੱਥੋਂ, ਘੰਟੇ ਦਾ।
ਕੋਈ ਨਾ ਭਾਜੀ, ਜੇ ਪਿੰਡੋਂ ਸਪੈਸ਼ਲ ਆਉਂਦੇ ਫਿਰ 4-5 ਘੰਟਿਆਂ ਦਾ ਸੀ ਨਾ।
ਹਾਂ,
ਹੁਣ ਇੱਥੋਂ ਤਾਂ 52 ਮਿੰਟ ਜ਼ਿਆਦਾ ਦੂਰ ਨਹੀਂ ਲੱਗਦੇ ਹੈਗੇ।
ਸਹੀ ਗੱਲ ਹੈ।
ਹਾਂ, ਹੁਣ ਇਹ ਸਾਡੇ ਟੱਬਰ ਦੇ ਵੀ ਫੋਨ ਆਉਣ ਲੱਗ ਨੇ, ਕਦੋਂ ਆਓਗੇ ਕਦੋਂ ਆਓਗੇ।
ਉਹ ਗਰਮੀ ਪਰ ਕੋਈ ਨਾ, ਹੁਣ ਐਡੀ ਦੂਰ ਗਏ ਆ, ਇੰਨਾ ਤੇਲ ਫੂਕਿਆ ਤੇ ਹੁਣ ਰਾਵਾਂਗੇ, ਹੁਣ ਕਿਸੇ ਪਾਸੇ ਲੱਗ ਕੇ ਕੋਈ ਕੰਮ ਕਰਕੇ ਹੀ ਆਵਾਂਗੇ।
ਜਿਹੜੇ ਨੇੜੇ ਤੇੜੇ ਜਾ ਸਕਦੇ ਮਿਲ ਗਿਲ ਕੇ ਆਈਏ। ਪੈਦੇ ਤੇ ਪਾਪੂਲਰ ਇੰਨੇ ਕੁ ਜ਼ਿਆਦਾ ਨੇ ਨਾ।
ਵਿੱਚ ਉਹ ਤੋਂ ਬਾਅਦ ਕਣਕ ਬੀਜੀ ਹੋਈ ਹੈ,
ਹਾਂ,
ਹਾਂ,
ਕੱਖ ਨਾਲ ਵੱਢੀ ਜਾਂਦੀ ਸਾਰੀ ਕਣਕ।
ਵਧੀਆ ਚੰਗੀ ਗੱਲ ਯਾਰ, ਉਹ ਤਾਂ ਫਾਇਦਾ ਲੈਣਾ ਚਾਹੀਦਾ।
ਪਿੰਡ ਬੜਾ ਸਾਫ ਸੁਥਰਾ ਦੇਖਦਾ ਸਹੀ।
ਕਹਿੰਦੇ ਪਪੂਲਰ 5-7 ਸਾਲਾਂ ਚ ਦੇ ਦਿੰਦੇ ਨੇ ਕਰੋੜ ਰੁਪਈਆ ਨਾ।
ਪਾਪੂਲਰ
ਹਾਂ, ਕਿੱਲੇ ਵਿੱਚੋਂ ਦਿੰਦੇ ਹੋਣਗੇ।
ਮੈਂ ਨਹੀਂ ਆਪਣਾ ਘਰ ਚੱਕ ਕੇ ਪਿੱਛੇ ਪਾਪੂਲਰ ਹੀ ਪਾਪੂਲਰ ਲਾ ਦੋ, ਕਣਕ ਰਹਿਣ ਦੋ।
ਹਾਂ, ਕਿੱਲੇ ਵਿੱਚੋਂ ਦਿੰਦੇ ਹੋਣਗੇ, ਪਤਾ ਨਹੀਂ, ਕਦੀ ਆਈਡੀਆ ਲਾਇਆ ਨਹੀਂ ਇਹਦਾ ਕਿੰਨਾ ਕੁ ਹੁੰਦਾ।
ਚਲੋ ਕਮੈਂਟ ਕਰਕੇ ਦੱਸ ਦਿਓ ਜਿਹੜਾ ਭਰਾ ਕੋਈ ਪਾਪੂਲਰਾਂ ਦੀ ਖੇਤੀ ਕਰਦਾ ਜਾਂ ਸਫੈਦੇ ਲਾਉਂਦਾ ਨਾ, ਵੀ 5-7 ਜਾਂ ਸਾਲਾਂ ਬਾਅਦ ਕਰੋੜ ਰੁਪਈਆ ਵਟਾਉਂਦਾ ਹੈ ਕਿ ਜਾਂ ਸਾਲ ਬਾਅਦ ਹੀ ਵਟਾ ਦਿੰਦਾ
ਹਾਂ,
ਕਿ 20-25 ਲੱਖ ਰੁਪਏ ਵਟਾਉਂਦਾ, ਮੈਨੂੰ ਯਾਦ ਨਹੀਂ ਹੈਗਾ ਕਿੰਨਾ ਕੁ ਵਟਾਉਂਦਾ ਇਹ।
ਹੈ। ਅੱਛਾ
ਤੁਸੀਂ ਪਹਿਲਾਂ ਕੈਮਰਾ ਸਹੀ ਫੜੋ, ਕੈਮਰਾ ਨਹੀਂ ਸਹੀ ਤੁਹਾਡਾ।
ਆਹ ਦੇਖੋ, ਆਹ ਦੇਖੋ,
ਭਾਜੀ ਨੇ ਅੱਧਾ ਵਲੌਗ ਬਣਾਤਾ।
ਇਹ ਸਫੇਦੇ ਲਾ ਰੱਖੇ ਨੇ ਉਰੇ, ਪਰਲੇ ਪਾਸੇ ਪਪੂਲਰ ਹੈ।
ਭਾਜੀ ਭਾਜੀ ਤੁਸੀਂ
ਹਾਂਜੀ ਹਾਂਜੀ।
ਆਹ ਦੇਖੋ, ਮੇਰੀ ਗੱਲ ਸੁਣੋ, ਖਿੜਕੀ 'ਚ ਰੱਖੋ ਕੂਹਣੀ।
ਅੱਧਾ ਵਲੌਗ ਬਣਾਤਾ, ਸਾਨੂੰ ਹਜੇ ਤੱਕ ਤੁਹਾਡਾ ਵਲੌਗ ਕੈਮਰਾ ਫੜਦਾ ਪਸੰਦ ਨਹੀਂ ਆਇਆ ਹੈਗਾ।
ਹਾਂ,
ਅੱਛਾ,
ਕੂਹਣੀ ਖਿੜਕੀ 'ਚ ਰੱਖਣੀ ਹੈ ਤੇ ਕੈਮਰਾ ਕਿਤੇ ਐ ਥੋੜੀ ਕਿ ਹਿੱਲ ਜਾਏਗਾ। ਮੈਂ ਵਲੌਗਿੰਗ ਕਰਦੀ ਆ, ਮੈਨੂੰ ਪਤਾ ਹੈ।
ਹਾਂ,
ਕੈਮਰਾ ਧਰਨੇ ਆ ਫੜ ਕੇ ਬਾਂਹ ਹਿੱਲਦੀ ਹਿੱਲਦਾ, ਤੁਸੀਂ ਇੱਥੇ ਰੱਖੋ ਬਸ, ਕੈਮਰਾ ਐ ਸਟੇਬਲ ਹੋ ਜਾਂਦਾ।
ਨਹੀਂ ਨਹੀਂ, ਇਹ ਚ ਸਟੈਬਲਾਈਜੇਸ਼ਨ ਪੂਰੀ ਹੈ। ਇਹ ਆਈਫੋਨ ਉਹ ਆ, ਕੀ ਕਹਿੰਦੇ ਨੇ, 14।
ਭਾਵੇਂ ਪੂਰੀ ਹੈ ਪਰ ਫਿਰ ਵੀ ਬਾਂਹ ਥੱਕਦੀ ਵੀ ਨਹੀਂ ਨਾ।
ਹਾਏ ਉਹ ਗਰਮੀ ਤੇ ਦੇਖ
ਗਰਮੀ ਹੁਣ ਵੀ ਲੱਗ ਰਹੀ ਹੈ, ਹੁਣ ਤਾਂ ਏਸੀ ਵਧੀਆ ਠੰਡਾ ਹੋ ਗਿਆ।
ਕਿਹੜਾ ਆਈਫੋਨ।
ਹਾਂ।